ਜੀ ਲੈਸ ਲਾਉਣ ਦਾ ਸਭ ਤੋਂ ਸੌਖਾ ਤਰੀਕਾ। ਪਹਿਲਾਂ ਆਪਾਂ ਲੈਸ ਨੂੰ ਇਸ ਤਰ੍ਹਾਂ ਥੱਲੇ ਰੱਖਣਾ ਆ, ਉੱਪਰ ਆਪਾਂ ਚੁੰਨੀ ਰੱਖਣੀ ਆ ਇਸ ਤਰ੍ਹਾਂ, ਫਿਰ ਇਹਦੇ ਉੱਤੇ ਆਪਾਂ ਸਿਲਾਈ ਲਾ ਲੈਣੀ ਆ। ਠੀਕ ਆ। ਸਿਲਾਈ ਲਾ ਕੇ ਦੂਜੀ ਸਿਲਾਈ ਜਿਹੜੀ ਆ ਆਪਾਂ ਉਹ ਫਿਰ ਆਪਾਂ ਇਹਦੇ ਇਹ ਜਿਹੜੀ ਆ ਸਿਲਾਈ ਲਾਈ ਹੋਈ ਆ ਦੂਜੇ ਪਾਸੇ ਕਰਕੇ ਤੇ ਇਹਦੇ ਉੱਤੇ ਸਿਲਾਈ ਲਾਉਣੀ ਆ। ਜੇ ਆਪਾਂ ਪਹਿਲਾਂ ਸਿਲਾਈ ਇੱਥੇ ਲਾਉਂਦੇ ਆ ਤਾਂ ਫਿਰ ਜਿਹੜੇ ਆਪਣੀ ਚੁੰਨੀ ਆ ਇਹ ਇੱਧਰ ਉੱਧਰ ਜਿਹੜੀ ਹੁੰਦੀ ਰਹਿੰਦੀ ਆ ਅਤੇ ਫਿਰ ਇਹਦੇ ਨਾਲ ਲੈਸ ਜਿਹੜੀ ਆ ਚੰਗੀ ਨਹੀਂ ਲੱਗਦੀ ਹੈਗੀ ਲਾਈ। ਅਤੇ ਤੁਸੀਂ ਇਸ ਤਰ੍ਹਾਂ ਜਿਹੜੀ ਲੈਸ ਆ ਇਹ ਲਾਇਆ ਕਰੋ। ਮੈਂ ਹੁਣ ਇਹਦੇ ਉੱਤੇ ਹਜੇ ਮੈਂ ਆਹ ਵਾਲੀ ਸਿਲਾਈ ਲਾਉਣੀ, ਨਾਲ ਇਹ ਸਿਲਾਈ ਬਹੁਤ ਸੌਖੀ ਲੱਗ ਜਾਂਦੀ ਆ। ਤਾਂ ਪਹਿਲਾਂ ਆਪਾਂ ਇੱਧਰਲੇ ਪਾਸੇ ਸਿਲਾਈ ਲਾਈ ਜਾਣੀ ਆ ਅਤੇ ਜਿਸ ਤਰ੍ਹਾਂ ਮੈਂ ਲਾ ਰਹੀ ਹਾਂ, ਫਿਰ ਆਪਾਂ ਇਹਨੂੰ ਦੂਜੇ ਪਾਸੇ ਸਿਲਾਈ ਜਿਹੜੀ ਆ ਲਾ ਲੈਣੀ ਆ ਅਤੇ ਇਹਦੇ ਨਾਲ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਆ ਲੈਸ ਆ ਲੱਗ ਸਕਦੀ ਆ। ਅਤੇ ਜੇ ਗੁੰਮ ਸੀ ਲੈਸ ਲਾਉਣੀ ਹੋਵੇ ਤਾਂ ਉਹ ਵੀ ਮੈਨੂੰ ਆਉਂਦੀ ਆ, ਤਾਂ ਕਮੈਂਟਾਂ 'ਚ ਤੁਸੀਂ ਦੱਸ ਦਿਓ ਵੀ ਜੇ ਉਹ ਸਿੱਖਣੀ ਹੋਵੇ ਤਾਂ।